ਆਏ ਮਿਲੇ ਪ੍ਰਭ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਏ ਮਿਲੇ ਪ੍ਰਭ ਸੁਖ ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਵਾਹਿਗੁਰੂ ਜੀ ਕਾ
ਗੁਣ ਅਵਗੁਣ ਨਾ ਮੇਰਾ ਗੁਣ ਅਵਗੁਣ ਨਾ ਵਿਚਾਰਿਆ। ਮੇਰਾ ਗੁਣ ਅਵਗੁਣ ਨਾ ਵਿਚਾਰਿਆ। ਪ੍ਰਭ ਨਾਨਕ ਚਰਨ ਪੁਜਾਰਿਆ। ਪ੍ਰਭ ਨਾਨਕ ਚਰਨ ਪੁਜਾਰਿਆ। ਰਵ ਗੋਬਿੰਦ ਰਵ ਗੋਬਿੰਦ ਰਵ ਗੋਬਿੰਦ ਜਿਤ ਰਵੈ ਸੁਖ ਸਹਿਜ ਭੋਗ, ਜਿਤ ਰਵੈ ਸੁਖ ਸਹਿਜ ਭੋਗ। ਰਵ ਗੋਬਿੰਦ ਰਵ ਗੋਬਿੰਦ ਰਵ ਗੋਬਿੰਦ ਰਵ ਗੋਬਿੰਦ ਜੋਗ। ਹਰ ਹਰ ਨਾਮ ਜਪੰਤਿਆਂ ਕਛ ਨ ਕਹੈ ਜਮ ਕਾ ਨਾਉ। ਮਨ ਤਨ ਸੁਖੀ ਹੋਏ ਅੰਤੇ ਮਿਲੇ ਗੁਰੂ ਹਰ ਕਾ ਨਾਮ ਧਿਆਇ ਕੈ ਹੋਉ ਹਰਿ ਪਾਏ, ਕਰਮ ਕਰਤੇ ਪਾਈਐ।
ਸਤਿਨਾਮ।
ਆਪਣਾ ਲਿਆ ਅੰਮ੍ਰਿਤ ਸਭ ਸੁਖੀ ਉਪਜੈ ਲਥੀ ਸਭ ਛਾਇ।
ਗਤ ਨਹੀਂ
ਨਾਨਕ ਸਿਮਰੈ ਕਾ ਨਾਮ
ਜੋਬਨ ਰੂਪ
ਨਾਨਕ ਸਿਮਰੈ ਕਾ ਨਾਮ ਫਿਰ ਬਾਹੁੜ ਨ ਖਾਇ।
ਬਿਚਰਤ ਬਿਕਲ ਬੜਾ
ਬਸੰਤ ਕੀ ਵਾਰ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਦਾਹਰਨ
ਹਰ ਕਾ ਨਾਮ ਧਿਆਇ ਕੈ ਹੋਵਹੁ ਹਰਿਆ ਭਾਇ। ਕਰਮੀ ਕਰਮ ਤੈ ਪਾਈਐ ਹੋਵ ਸੁਹਾਈ। ਵਣ ਤ੍ਰਿਣ ਤ੍ਰਿਭੁਵਨ ਮੋਹ ਲਿਆ, ਅੰਮ੍ਰਿਤ ਫਲ ਪਾਇ।
ਨਾਮ
ਮਿਲ ਸਾਧੂ
ਰਾਮ ਰੰਗ।
ਸਾਜਨ ਸੁਖ ਬੰਧਪ, ਤਾ ਸਿਉ ਮੋ ਬੜੋ ਸੋ ਘਣਾ। ਬੋਇਓ ਬੀਜ ਅਹੰ ਮਮ ਅੰਕੁਰ।
ਸਾਜਨ ਸੈਨ ਮੀਤ ਸੁਤ ਪਾਈ, ਤਾਹੂੰ ਤੇ ਲੈ ਰਖੀ ਨਿਰਾਰੀ। ਖਾਵਨ ਪਾਵਨ ਪੂਰ ਕਮਾਵਨ, ਇਹ ਬਿਧ ਕਰਤ ਔਧ ਤਨ ਜਾਰੀ। ਪਰਮ ਧਰਮ
ਹਰ ਜਨ ਤਾ ਕੇ ਦਰਸ ਸਮਾਵਤ, ਤਿਸੇ ਧਿਆਨ।
ਖੰਡਨ ਗੁਣਕਾਰੀ। ਕਾਮ ਕ੍ਰੋਧ ਮਦ ਮਤਸਰ ਤ੍ਰਿਸ਼ਨਾ ਬਿਨਸ ਜਾਏ ਹਰ ਨਾਮ ਉਚਾਰੀ। ਇਸ਼ਨਾਨ ਦਾਨ ਤਾਪਨ ਸੁਚ ਕਿਰਿਆ, ਚਰਨ ਕਮਲ ਹਿਰਦੇ ਪ੍ਰਭ ਧਾਰੀ।
ਹੁਕਮ ਸਭ ਸ੍ਰਿਸ਼ਟ ਸਵਾਰੀ, ਬ੍ਰਹਮੰਡ ਖੰਡ ਪੂਰਨ ਬ੍ਰਹਮ।
ਸੁਹਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀ। ਤੁਧ ਡਿਠੀ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀ। ਸੱਜਣ ਸੱਚਾ ਪਾਤਸ਼ਾਹ।